ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ। ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਇੱਕ ਹੋਰ ਘੈਂਟ ਵੀਡੀਓ ਵਿੱਚ। ਅੱਜ ਆਪਾਂ 3 ਘਰਾਂ ਦਾ ਵਾਹਣ ਲੈ ਕੇ ਆਏ ਹਾਂ ਜੀ। ਟੌਪ ਦਾ ਵਾਹਣ ਹੈ ਜੀ, ਜਿਹਦੇ ਵਿੱਚ ਤੁਹਾਨੂੰ 2.5 ਕਿੱਲੇ ਇੱਕ ਟੱਕ ਮਿਲੂਗਾ ਜੀ, 3 ਕਿੱਲੇ 2.5 ਕਿੱਲਿਆਂ ਦਾ ਇੱਕ ਟੱਕ, ਵਿੱਚ 10-12 ਕਿੱਲਿਆਂ ਦਾ ਇੱਕ ਟੱਕ ਮਿਲਣਾ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ। ਵਧੀਆ ਝੋਨੇ ਵਾਲਾ ਵਾਹਣ ਹੈ ਜੀ, ਵਿੱਚ ਮੋਟਰਾਂ ਦਾ ਖਾਸ ਪ੍ਰਬੰਧ ਮਿਲੂਗਾ ਜੀ 2.5 ਕਿੱਲਿਆਂ 'ਚ ਵੀ ਤੇ ਵੱਡੇ ਵੱਡੇ ਟੱਕ 'ਚ ਵੀ, ਹਨਾ। ਵਧੀਆ ਰੇਟ ਦੇ ਵਿੱਚ, ਕਿਉਂਕਿ ਰੇਟ ਕਾਫੀ ਚੜੇ ਹੋਏ ਨੇ, ਪਰ ਜਿਹੜਾ ਅੱਜ ਰੇਟ ਲੈ ਕੇ ਆਏ ਆ ਬਹੁਤ ਘੱਟ, ਹਨਾ, ਪੁਰਾਣਾ ਰੇਟ ਆਪਾਂ ਅੱਜ ਦੀ ਵੀਡੀਓ 'ਚ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਦਾ ਟੁਕੜਾ ਸੇਲ ਕਰਨਾ ਚਾਹੁੰਦੇ ਹੋ ਜਾਂ ਕੋਈ ਘਰ, ਕੋਠੀ, ਮਕਾਨ ਜਾਂ ਕੋਈ ਹੋਰ ਵੀ ਖੇਤੀਬਾੜੀ ਸੰਦ, ਟਰੈਕਟਰ, ਗੱਡੀਆਂ ਜੋ ਵੀ ਸੇਲ ਕਰਨਾ ਚਾਹੁੰਦੇ ਹੋ, ਤਾਂ ਸਾਡਾ WhatsApp number screen ਤੇ ਦਿੱਤਾ ਹੋਇਆ, ਦਿੱਤੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਨੂੰ ਤੁਸੀਂ 8-9 ਮਿੰਟਾਂ ਦੀ ਵੀਡੀਓ HD 'ਚ ਫੋਟੋਆਂ ਪਲੱਸ ਸਾਰੀ ਜਾਣਕਾਰੀ ਸਾਨੂੰ ਭੇਜ ਦਿਓ, ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲਾ ਦਿਆਂਗੇ ਜੀ। ਇਸ ਤੋਂ ਇਲਾਵਾ ਅਸੀਂ ਪ੍ਰਮੋਸ਼ਨਲ ਐਡ ਵੀ ਕਰਦੇ ਹਾਂ, ਕਿਸੇ ਬਿਜ਼ਨਸ ਨੇ ਐਡ ਕਰਵਾਉਣੀ ਆ, ਪ੍ਰਮੋਸ਼ਨਲ ਐਡ ਕਰਵਾਉਣੀ ਆ, ਹਰ ਤਰ੍ਹਾਂ ਦੀ ਬੂਸਟ ਐਡ ਅਸੀਂ YouTube ਦੇ ਉੱਤੇ, Instagram ਦੇ ਉੱਤੇ ਤੇ Facebook ਉੱਪਰ ਕਰਦੇ ਹਾਂ ਜੀ। ਉਹਦੇ ਲਈ ਵੀ ਸਾਨੂੰ ਸੰਪਰਕ ਕਰ ਸਕਦੇ ਹੋ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ ਜੀ। ਇਹ ਨੰਬਰ ਤੇ ਕਾਲ ਕਰਕੇ ਜ਼ਮੀਨ ਨਹੀਂ ਖਰੀਦ ਸਕਦੇ, ਮਾਲਕਾਂ ਦੀ ਜ਼ਮੀਨ ਵਾਲਾ ਦਾ ਨੰਬਰ ਤੁਹਾਡੇ ਨਾਲ ਅੱਗੇ ਸ਼ੇਅਰ ਕਰ ਦਿਆਂਗੇ ਜੀ। ਠੀਕ ਹੈ ਜੀ। ਬਾਕੀ ਤੁਸੀਂ ਸਾਨੂੰ ਇਹ ਵੀ ਦੱਸ ਸਕਦੇ ਹੋ ਵੀ ਤੁਹਾਨੂੰ ਕਿਹੜੇ ਇਲਾਕੇ ਦੀ ਖਾਸ ਜ਼ਮੀਨ ਚਾਹੀਦੀ ਹੈ, ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਆ ਦੀ ਲੈ ਕੇ ਹਾਜ਼ਰ ਹੋ ਜਾਂਗੇ ਜੀ। ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਮੈਂ ਵਾਹਣ ਦੱਸ ਰਿਹਾ ਜੀ, ਉਹਦੇ ਬਾਰੇ ਤੁਸੀਂ ਸੁਣ ਲਓ ਜੀ। ਆਪਣੇ ਕੋਲ 2.5 ਕਿੱਲੇ ਸਭ ਤੋਂ ਪਹਿਲਾਂ ਵਾਹਣ, ਪਹਿਲੇ ਘਰ ਦਾ ਵਾਹਣ ਹੈ, ਤੁਹਾਨੂੰ ਦੱਸ ਰਿਹਾ। 2.5 ਕਿੱਲੇ ਵਾਹਣ ਲੈ ਕੇ ਆਏ ਆ, ਵਿੱਚ ਮੋਟਰ ਤੁਹਾਨੂੰ ਦੇਖਣ ਨੂੰ ਮਿਲ ਜੂ। 2.5 ਕਿੱਲਿਆਂ ਦੇ ਵਿੱਚ ਹੀ ਤੁਹਾਨੂੰ ਮੋਟਰ ਦੇਖਣ ਨੂੰ ਮਿਲ ਜੂਗੀ ਜੀ। ਤੇ ਬਹੁਤ ਵਧੀਆ ਲਿੰਕ ਰੋਡ ਦਾ 2 ਕਿੱਲਿਆਂ ਦਾ ਫਰੰਟ ਤੁਹਾਨੂੰ ਇਹ 2 ਕਿੱਲੇ ਲਿੰਕ ਰੋਡ ਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਰੇਟ 32 ਲੱਖ ਰੁਪਿਆ ਕਿੱਲੇ ਦਾ, 32 ਲੱਖ ਰੁਪਿਆ ਕਿੱਲੇ ਦਾ ਰੇਟ ਹੈ ਜੀ। ਰੋਡ ਦੇ ਉੱਪਰ ਵਾਹਣ ਹੈ, 2.5 ਕਿੱਲੇ ਵਿੱਚ ਮੋਟਰ। ਇਹ ਜਿਹੜਾ ਰੇਟ ਆ ਬਾਈ ਅੱਜ ਕੱਲ੍ਹ ਕਿਤੇ ਨਹੀਂ ਮਿਲ ਰਿਹਾ, ਕਿਉਂਕਿ ਜ਼ਮੀਨਾਂ ਦੇ ਰੇਟ ਬਹੁਤ ਜ਼ਿਆਦਾ ਹਾਈ ਪ੍ਰਾਈਸ ਦੇ ਉੱਤੇ ਚੱਲੇ ਜਾਂਦੇ ਨੇ ਤੇ ਬਹੁਤ ਘੱਟ ਰੇਟ ਹੈ। ਅਗਲੇ ਵਾਹਣ ਵੀ ਤੁਹਾਨੂੰ ਇਦਾਂ ਦੇ ਘੈਂਟ ਘੈਂਟ ਵਾਹਣ, ਹਨਾ, ਅਗਲੇ ਦੋ ਘਰਾਂ ਦਾ ਵਾਹਣ ਵੀ ਦੱਸਦੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਘਰ ਦਾ ਜਿਹੜਾ ਵਾਹਣ ਹੈ ਬਾਈ ਜੀ, ਅਗਲੇ ਘਰ ਦਾ ਕਮਰਸ਼ੀਅਲ ਜ਼ਮੀਨ ਲੈ ਕੇ ਆਏ ਬਾਈ ਜੀ। ਕਮਰਸ਼ੀਅਲ ਜ਼ਮੀਨ ਹੈ, ਵਿੱਚ ਸਾਰੀਆਂ ਝੋਨੇ ਵਾਲੀਆਂ ਜ਼ਮੀਨਾਂ ਨੇ। 2.5 ਕਿੱਲੇ ਕਮਰਸ਼ੀਅਲ ਜ਼ਮੀਨ ਲੈ ਕੇ ਆਏ, 2 ਕਿੱਲਿਆਂ ਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜੂ। ਕਮਰਸ਼ੀਅਲ ਜ਼ਮੀਨ ਦਾ ਰੇਟ ਸੁਣ ਕੇ ਵੀ ਹੈਰਾਨ ਹੋ ਜਾਓਗੇ, ਉਹ ਵੀ ਅੱਜ ਦੇ ਰੇਟਾਂ ਤੋਂ ਘੱਟ 40 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਕਮਰਸ਼ੀਅਲ ਜ਼ਮੀਨ ਵੀ ਵਿਕਾਊ ਆ ਜੀ। ਤੀਜੇ ਘਰ ਦਾ ਜਿਹੜਾ ਵਾਹਣ ਹੈ ਬਾਈ ਜੀ, ਇਹ ਵਾਹਣ ਹੈਗਾ 18 ਕਿੱਲੇ, 18 ਕਿੱਲਿਆਂ ਦਾ ਬਾਈ ਟੱਕ ਲੈ ਕੇ ਆਏ ਆ। 3 ਕਿੱਲੇ ਲਿੰਕ ਰੋਡ ਦਾ ਫਰੰਟ ਮਿਲ ਜੂ ਬਾਈ ਜੀ, ਰੋਡ ਦਾ ਫਰੰਟ 3 ਕਿੱਲਿਆਂ ਦਾ, ਵਿੱਚ ਮੋਟਰ ਲੱਗੀ ਹੋਈ ਮਿਲੂਗੀ ਜੀ। ਸਾਰਾ ਘੈਂਟ ਖਾਸ ਪ੍ਰਬੰਧ ਹੈ ਜੀ ਤੇ ਲਿੰਕ ਰੋਡ ਦਾ ਹੀ ਫਰੰਟ ਮਿਲ ਜੂਗਾ। ਜੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਵੀ ਬਾਈ 32 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਇਹ ਜ਼ਮੀਨ ਵੀ ਦੇਣੀ ਹੈ ਜੀ। ਠੀਕ ਹੈ ਜੀ, ਤਿੰਨੇ ਜ਼ਮੀਨਾਂ ਮੈਂ ਤੁਹਾਨੂੰ ਦੱਸਤੀਆਂ ਜੀ। ਤੁਹਾਨੂੰ ਮੈਂ ਦੱਸ ਦਿੰਦਾ ਬਾਈ ਜੀ ਇੱਕ ਵਾਰੀ ਹੋਰ, ਏਰੀਆ ਹੁਸ਼ਿਆਰਪੁਰ, ਠੀਕ ਹੈ ਜੀ, ਏਰੀਆ ਹੁਸ਼ਿਆਰਪੁਰ ਹੈ। ਤੇ ਬਾਕੀ ਤੁਹਾਨੂੰ ਮੈਂ ਦੁਬਾਰੇ ਵੀ ਇੱਕ ਵਾਰੀ ਸਾਰਾ ਚੀਜ਼ਾਂ ਦੱਸ ਦਿੰਦਾ ਜੀ। 2.5 ਕਿੱਲੇ ਜ਼ਮੀਨ ਪਹਿਲੇ ਘਰ ਦੀ ਹੈ, ਜਿਹਦੇ ਵਿੱਚ ਮੋਟਰ, ਲਿੰਕ ਰੋਡ ਦਾ 2 ਕਿੱਲਿਆਂ ਦਾ ਫਰੰਟ, 32 ਲੱਖ ਰੇਟ। ਉਦੋਂ ਬਾਅਦ ਜਿਹੜਾ 2.5 ਕਿੱਲੇ ਕਮਰਸ਼ੀਅਲ ਜ਼ਮੀਨ ਹੈ ਜੀ, 2 ਕਿੱਲਿਆਂ ਦਾ, ਉਹਦਾ ਵੀ ਫਰੰਟ ਮਿਲੂਗਾ, ਉਹਦਾ ਰੇਟ ਹੈਗਾ 40 ਲੱਖ ਪ੍ਰਤੀ ਕਿੱਲੇ ਹਿਸਾਬ ਨਾਲ।
ਤੀਜਾ ਵਾਹਣ ਜਿਹੜਾ ਦੱਸਿਆ ਬਾਈ ਜੀ 18 ਕਿੱਲੇ ਵਿੱਚ ਮੋਟਰ, 3 ਕਿੱਲੇ ਲਿੰਕ ਰੋਡ ਦਾ ਫਰੰਟ ਹੈ ਜੀ। ਉਹਦਾ ਰੇਟ ਹੈਗਾ ਜੀ 32 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਅੱਜ ਦਾ ਰੇਟ ਬਾਈ ਇਹ ਹੈ ਤੇ ਜ਼ਮੀਨਾਂ ਦੇ ਰੇਟ ਕਾਫੀ ਉੱਚੇ ਜਾ ਰਹੇ ਨੇ, ਬਹੁਤ ਹਾਈ ਪ੍ਰਾਈਸ ਆ ਰਹੇ ਨੇ, ਪਰ ਇਹ ਰੇਟ ਬਾਈ ਜੀ ਬਿਲਕੁਲ ਪੁਰਾਣਾ ਰੇਟ ਤੁਹਾਡੇ ਲਈ ਲੈ ਕੇ ਆਏ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਇਦਾਂ ਦੇ ਹੋਰ ਘੈਂਟ ਘੈਂਟ ਸੌਦਿਆਂ ਦੇ ਵੀਡੀਓ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰ ਲਿਓ, ਨਾਲ ਦੀ ਨਾਲ ਬੈਲ ਆਈਕਨ ਦੱਬ ਲਿਓ। ਘੈਂਟ ਘੈਂਟ ਸੌਦੇ ਤੁਹਾਡੇ ਲਈ ਹੋਰ ਵੀ ਆਪਣੇ ਕੋਲ ਬਹੁਤ ਸਾਰੇ ਆ ਰਹੇ ਨੇ, ਲੈ ਕੇ ਆਵਾਂਗੇ। ਨੰਬਰ ਪਾਤਾ ਬਾਈ ਸਕਰੀਨ ਤੇ, ਮਾਲਕਾਂ ਦਾ ਡਾਇਰੈਕਟ ਨੰਬਰ ਹੈ ਇਹ, ਗੱਲਬਾਤ ਇਹਨਾਂ ਨਾਲ ਕਰ ਲਿਓ ਬਾਈ ਜੀ, ਸਾਰੀ ਜਾਣਕਾਰੀ ਪ੍ਰਾਪਤ ਕਰ ਲਿਓ ਇਹਨਾਂ ਤੋਂ। ਤੇ ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਜ਼ਮੀਨ ਦਾ ਟੁਕੜਾ ਵਧੀਆ ਲੱਗਿਆ ਬਾਈ, ਗੱਲਬਾਤ ਕਰਕੇ ਤੁਸੀਂ ਦੇਖ ਸਕਦੇ ਹੋ। ਬਾਕੀ ਹਨਾ ਪੱਕੀ ਰਜਿਸਟਰੀ ਵਾਲਾ ਵਾਹਣ ਆ, ਕੋਈ ਇਦਾਂ ਨਹੀਂ ਹੈਗਾ, ਪੰਜਾਬ ਦਾ ਵਾਹਣ ਆ ਬਾਈ, ਹੁਸ਼ਿਆਰਪੁਰ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਦਾਂ ਦੀਆਂ ਹੋਰ ਵੀ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰ ਲਿਓ ਤੇ ਕੱਲ ਨੂੰ ਜਿਹੜੀ ਵੀਡੀਓ ਆਉਣ ਵਾਲੀ ਆ ਪੂਰੀ ਟੌਪ ਦੀ, ਉਦੋਂ ਵੀ ਸਿਰੇ ਦੇ ਸੌਦੇ ਦੀ ਵੀਡੀਓ ਲੈ ਕੇ ਆਵਾਂਗੇ, ਤਾਂ ਕਰਕੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਮਿਲਦੇ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।